ਆ ਸਾਰੇ ਕਬੂਤਰ ਸੇਲ ਆ ਬਾਈ। ਆਹ ਕਬੂਤਰ ਨਹੀਂ ਦੇਣਾ ਬਾਈ, ਇੱਕ ਆਹ ਵਾਲਾ, ਠੀਕ ਆ। ਇਹ ਹੈਗਾ ਸਾਡਾ ਢਾਂਗੀ ਵਾਲਾ, ਤੇ ਇੱਕ ਜਿਹੜਾ ਆਹ ਵਾਲਾ ਕਬੂਤਰ ਇਹ ਨਹੀਂ ਦੇਣਾ ਗਾ। ਇਹ ਆ ਬਾਜੀ ਮਤਲਬ ਛੱਡਣਾ, ਉੱਡੀ ਜਾਂਦਾ ਆਪਣੇ ਕੋਲੇ। ਤੇ ਬਾਕੀ ਸਾਰੇ ਕਬੂਤਰ ਸੇਲ ਆ, ਵਿੱਚੋਂ ਅੱਧੇ ਬਾਈ ਸੇਲ ਹੋ ਗਏ ਆ ਤੇ ਆਹ ਕਬੂਤਰ ਰਹਿ ਗਏ ਬਾਈ। ਸਾਰੇ ਚੰਗੇ ਕਬੂਤਰ ਆ ਬਾਈ। ਆ ਜੈ ਜੀ ਵੀ ਦੇਣਾ ਆਪਾਂ, ਜੈ ਜੀ ਵੀ।